ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਉਹ ਜਦੋਂ ਮਲਕੂ ਜਿਹੀ ਡੋਲੀ ਵਿੱਚੋਂ ਨਿਕਲੀ, ਉਦੋਂ ਹੀ ਸਾਰੇ ਪਿੰਡ ਦੇ ਮੂੰਹ ਤੇ ਉਹਦਾ ਨਾਮ ਚੜ੍ਹ ਗਿਆ ਸੀ, ਮੁਰੱਬਿਆਂ ਵਾਲੀ। ਸਿਰਫ ਜ਼ਮੀਨ ਦੇ ਕਾਗਜ਼ਾਂ ਪੱਤਰਾਂ ਵਿੱਚ ਹੀ ਉਹਦਾ ਨਾਮ ਸਰਦਾਰਨੀ ਰਾਜ ਕੌਰ ਲਿਖਿਆ ਹੋਇਆ ਸੀਗਾ, ਜਾਂ ਉਹਦਾ ਸਹੁਰਾ ਜਿੰਨਾ ਚਿਰ ਜਿਉਂਦਾ ਸੀ ਤਾਂ ਉਹ ਉਸਨੂੰ ਸਰਦਾਰਨੀ ਰਾਜ ਕੌਰ ਕਹਿ ਕੇ ਬੁਲਾਉਂਦਾ ਹੁੰਦਾ ਸੀ। ਪਰ ਜਿੱਥੋਂ ਤੱਕ ਸ਼ਰੀਕੇ ਤੇ ਪਿੰਡ ਦੇ ਹੋਰ ਲੋਕਾਂ ਦਾ ਸਵਾਲ ਸੀ ਤਾਂ ਸਾਰੇ ਹੀ ਉਸਨੂੰ ਮੁਰੱਬਿਆਂ ਵਾਲੀ ਕਹਿ ਕੇ ਹੀ ਬੁਲਾਉਂਦੇ ਸੀ। ਉਹਦੇ ਚੜ੍ਹੇ ਪੀੜੇ ਪਿਓ ਨੇ ਇੱਕ ਮੁਰੱਬਾ ਉਸਨੂੰ ਦਾਜ ਵਿੱਚ ਦੇ ਦਿੱਤਾ ਸੀ, ਪਰ ਬਿਨਾਂ ਨਾਵਿਓਂ ਵੀ ਸਭ ਨੂੰ ਪਤਾ ਸੀ ਕਿ ਰਹਿੰਦੀ ਤਿੰਨ ਮੁਰੱਬੇ ਦੀ ਜ਼ਮੀਨ ਵੀ ਉਹਦੀ ਵਾਰਸ ਹੈ। ਉਹਦੇ ਬਾਰੇ ਦੰਦ ਕਥਾਵਾਂ ਸੀ ਕਿ ਉਹ ਮਾਂ। ਜਦੋਂ ਚਲੀਹਾ ਨਾਤੀ ਉਸਨੂੰ ਗੁਰਦੁਆਰੇ ਮੱਥਾ ਟਿਕਾਣ ਲੈ ਕੇ ਗਏ ਤਾਂ ਉਸਦੇ ਪਿਓ ਨੇ ਉਸਦੇ ਹੱਥੋਂ ਸੋਨੇ ਦੀਆਂ ਚਾਰ ਅਸ਼ਰਫੀਆਂ ਮੱਥਾ ਟਿਕਵਾਈਆਂ ਸਨ ਤੇ ਉਸਨੇ ਉਸੇ ਦਿਨ ਹੀ ਗੁਰਦੁਆਰੇ ਦੇ ਭਾਈ ਜੀ ਨੇ ਉਸਨੂੰ ਮੁਰੱਬਿਆਂ ਵਾਲੀ ਆਖ ਇੱਕ ਸੁੱਚੇ ਗੋਟੇ ਵਾਲੀ ਚੁੰਨੀ ਗੁਰੂ ਮਹਾਰਾਜ ਜੀ ਨੂੰ ਛੁਹਾ ਕੇ ਉਸਦੇ ਲਈ ਸਰੋਪੇ ਵਜੋਂ ਦਿੱਤੀ ਗਈ ਸੀ। ਉਹ ਭਰੇ ਘਰ ਜੰਮੀ ਸੀ ਤੇ ਭਰੇ ਘਰ ਹੀ ਵਿਆਹੀ ਸੀ, ਪਰ ਜਿਹੜਾ ਇੱਕ ਦੁੱਖ ਉਹਦੇ ਦੜ ਵੱਟ ਕੇ ਹੀ ਪੀ ਲਿਆ ਸੀ, ਉਸਨੂੰ ਉਹਦੇ ਤੋਂ ਤੇ ਉਹਦੇ ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਨਹੀਂ ਸੀ ਜਾਣਦਾ ਕਿ ਉਸਨੂੰ ਕੀ ਦੁੱਖ ਹੈ। ਸੱਜਰ ਵਿਆਹੀ ਨੂੰ ਸੂਹ ਲੱਗ ਗਈ ਸੀ ਕਿ ਉਸਦਾ ਮਰਦ ਹਾਕਮ ਸਿੰਘ ਆਪਣੇ ਦਾਦੇ ਪੋਤਰਿਓਂ ਭਰਾ ਲੱਗਦੇ ਕਰਮ ਸਿੰਘ ਦੀ ਤੀਵੀਂ ਨਾਲ ਰਲਿਆ ਹੋਇਆ ਹੈ। ਪਿੱਛੋਂ ਉਸਨੇ ਇਸ ਗੱਲ ਦੀ ਇੱਚੀ-ਬੀਚੀ ਵੀ ਜਾਣ ਪਛਾਣ ਲਈ ਸੀ ਕਿ ਜਦੋਂ ਤੱਕ ਕਰਮ ਸਿੰਘ ਜਿਉਂਦਾ ਸੀ ਤਾਂ ਉਦੋਂ ਤੱਕ ਤਾਂ ਇਹ ਗੱਲ ਢੱਕੀ ਰਹੀ ਸੀ, ਕਿਸੇ ਦੇ ਸਾਹਮਣੇ ਨਹੀਂ ਸੀ ਆਈ। ਪਰ ਜਿੱਦਣ ਦਾ ਉਹ ਰੱਬ ਨੂੰ ਪਿਆਰਾ ਹੋ ਗਿਆ ਤਾਂ ਉਦੋਂ ਹੀ ਉਹਦੀ ਤੀਵੀਂ ਨੇ ਸਾਕਾਂ ਵਿੱਚੋਂ ਇੱਕ ਦਿਓਰ ਵਾਲੇ ਲੱਗਦੇ ਬੇਸ਼ ਹਾਕਮ ਸਿੰਘ ਦੇ ਦੋ ਕੱਚੇ ਕਢਵਾਏ ਸਨ। ਇਹ ਮੁਰੱਬਿਆਂ ਵਾਲੀ ਰੱਬ ਦੀ ਬੰਦੀ ਸੀ ਤੇ ਰੱਬ ਨਾਲ ਬਹੁਤ ਲਗਾਵ ਸੀ ਉਸਨੂੰ। ਮੂੰਹੋਂ ਨਾ ਕਦੇ ਕੋਈ ਬੋਲ ਮਾੜਾ ਕੱਢਦੀ ਸੀ। ਸਿਰਫ ਇੱਕ ਵਾਰ ਗੁਰਦੁਆਰੇ ਜਾ ਕੇ ਆਪਣੇ ਸੱਚੇ ਪਾਤਸ਼ਾਹ ਅੱਗੇ ਫਿਰ ਤੋਂ ਰੋ ਪਈ, ਲੋਕ ਪਰਲੋਕ ਦੀ ਜਾਣਨ ਵਾਲਿਆ, ਮੈਂ ਤਾਂ ਉਹ ਸੱਚੇ ਅੰਗ ਦਿੱਤੇ ਸੀ ਉਸਨੂੰ, ਪਰ ਉਹ ਭ੍ਰਿਸ਼ਟੇ ਹੋਏ ਨੇ ਉਹ ਵੀ ਭ੍ਰਿਸ਼ਟ ਕਰ ਦਿੱਤੇ।
ਤੇ ਉਹਦਾ ਮਰਦ ਜਿਹੜੀ ਰਾਤ ਉਹਦੇ ਵਿਛੌਣੇ ਉੱਤੇ ਆਉਂਦਾ, ਉਹ ਉਸ ਪਰਭਾਤੇ ਮਲ-ਮਲ ਕੇ ਨਹਾਉਂਦੀ ਤੇ ਦਿਨ ਚੜ੍ਹੇ ਸਾਰਾ ਵਿਛੌਣਾ ਧੁਆ ਦਿੰਦੀ। ਰੋਜ਼ ਪੰਜ ਪੌੜੀਆਂ ਪੜ੍ਹਦੀ, ਪਰ ਉਸ ਦਿਨ ਸੱਚੇ ਮੂੰਹੋਂ ਸਾਰੀ ਸੁਖਮਣੀ ਦਾ ਪਾਠ ਕਰਦੀ। ਉਸ ਨੇ ਅੱਖਾਂ ਮੀਟ ਕੇ ਜਿਉਂਦੀ ਮੱਖੀ ਨਿਗਲ ਲਈ ਸੀ, ਪਰ ਆਪਣੇ ਮਰਦ ਨੂੰ ਮੂੰਹੋਂ ਕੁਝ ਨਹੀਂ ਸੀ ਤੱਕਿਆ। ਉਹਨੂੰ ਵੀ ਖ਼ੌਰੇ ਅੰਦਰ ਦਾ ਭੈਅ ਮਾਰਦਾ ਸੀ। ਉਸ ਨੇ ਆਪਣੇ ਅੰਦਰ ਇੱਕ ਸਰਦਾਰਨੀ ਅੱਗੇ ਕਦੇ ਅੱਖ ਵੀ ਨਹੀਂ ਸੀ ਉੱਚੀ ਚੁੱਕੀ, ਪਰ ਮਰਦ ਦੀ ਇਹ ਗੱਲ ਵੀ ਉਸ ਨੂੰ ਫਿੱਸੇ ਹੋਏ ਫੋੜੇ ਵਰਗੀ ਲੱਗਦੀ ਸੀ। ਉਹਦਾ ਜੀਅ ਕੱਚਿਆ ਜਿਹਾ ਹੁੰਦਾ। ਪਰ ਉਹਦੇ ਜੀਅ ਨੂੰ ਠੱਲ੍ਹ ਪੈ ਗਈ, ਜਦੋਂ ਅੱਤੋੜੀ ਉਸ ਦੇ ਘਰ ਦੋ ਪੁੱਤਰ ਜੰਮੇ। ਉਸ ਨੂੰ ਜਾਪਿਆ, ਉਹਨੂੰ ਕੱਲੀ-ਕਾਰੀ ਨੂੰ ਰੱਬ ਨੇ ਲੋਹੇ ਦੀਆਂ ਬਾਹਵਾਂ ਦੇ ਦਿੱਤੀਆਂ ਹਨ। ਤੇ ਫੇਰ ਤੀਜੀ ਪੇਟ ਕਰੋੜੀ ਧੀ ਜੰਮੀ, ਜਿਸ ਨੂੰ ਲਾਡ ਨਾਲ ਉਹ ਮਲਕੀ ਬੁਲਾਂਦੀ ਰਹੀ। ਭਾਵੇਂ ਪਿੱਛੋਂ ਗੁਰੂ ਗ੍ਰੰਥ ਵਿੱਚੋਂ ਜਦੋਂ ਉਹਦਾ ਨਾਮ ਕਢਵਾਇਆ, ਉਹ ਕੁਝ ਹੋਰ ਸੀ, ਪਰ ਜਿਹੜਾ ਪਹਿਲੇ ਦਿਨ ਉਹਦੇ ਮੂੰਹ 'ਤੇ ਚੜ੍ਹਿਆ ਸੀ, ਓਹੀਓ ਫੇਰ ਸਾਰਿਆਂ ਦੇ ਮੂੰਹ 'ਤੇ ਚੜ੍ਹ ਗਿਆ ਸੀ। ਵੇਲਾ ਚੰਗਾ ਭਲਾ ਆਪਣੇ ਮੂੰਹੋਂ ਧਿਆਨ ਤੁਰਦਾ ਪਿਆ ਸੀ, ਪਰ ਪਟੋਲੇ ਵਰਗੀ ਮਲਕੀ ਜਦੋਂ ਉੱਸਰ ਖਲੋਤੀ, ਸਕੂਲ ਪਾਸ ਕਰਨ ਜਿੱਡੀ ਹੋ ਗਈ ਸੀ, ਤਾਂ ਵੇਲੇ ਨੇ ਇੱਕ ਅਜਿਹੀ ਭੁਆਟੀ ਖਾਧੀ ਕਿ ਸਾਰੇ ਸ਼ਰੀਕੇ ਦੀ ਭਾਬੀ ਤੇ ਕੀ ਕੋਈ ਹੋਰ, ਜਿਹੜੇ ਕਦੇ ਇਸ ਮੁਰੱਬਿਆਂ ਵਾਲੀ ਦੇ ਸਾਹਮਣੇ ਅੱਖ ਭਰ ਕੇ ਨਹੀਂ ਸੀ ਤੱਕੀ, ਲਾ-ਲਾ ਕੇ ਗੱਲਾਂ ਕਰਨ ਲੱਗ ਪਏ ਸੀ। ਮਲਕੀ ਨੇ ਜਿੱਦ ਬੰਨ੍ਹ ਲਈ ਸੀ ਕਿ ਉਹ ਸਕੂਲ ਪਾਸ ਕਰਕੇ ਅੱਗੋਂ ਸ਼ਹਿਰ ਵਿੱਚ ਪੜ੍ਹਾਈ ਕਰਨ ਲਈ ਜਾਵੇਗੀ। ਇੱਥੋਂ ਤੱਕ ਤਾਂ ਗੱਲ ਨਜਿੱਠਣ ਵਾਲੀ ਸੀ ਕਿ ਮਲਕੀ ਦੇ ਮਨ ਵਿੱਚ ਜੋ ਕੁਝ ਭਰਿਆ ਸੀ, ਉਹ ਸਕੂਲ ਦੇ ਜਵਾਨ-ਜਹਾਨ ਮਾਸਟਰ ਨੇ ਉਸ ਨੂੰ ਕੋਈ ਉਲਟੀਆਂ-ਪੁਲਟੀਆਂ ਕਿਤਾਬਾਂ ਪੜ੍ਹਾ ਕੇ ਭਰਿਆ ਸੀ। ਪਰ ਗੱਲ ਇੱਥੇ ਨਹੀਂ ਸੀ ਆਣ ਮੁੱਕਦੀ। ਲੋਕ ਮਲਕੀ ਦੀ ਤੇ ਮਾਸਟਰ ਦੀ ਅਸਨਾਈ ਜੋੜਨ ਲੱਗ ਪਏ ਸੀ। ਮੰਦਾ-ਚੰਗਾ ਬੋਲਣ ਦੇ ਸੀ ਉਹਨਾਂ ਨੂੰ।
ਇੱਕ ਦਿਨ ਤਾਂ ਗਲੀ ਵਿੱਚੋਂ ਲੰਘਦੀ ਰਾਜ ਕੌਰ ਦੇ ਕੰਨੀਂ ਆਵਾਜ਼ ਪਈ, ਜੋ ਸਾਫ਼ ਦਿਸਦਾ ਸੀ ਕਿ ਪਿੰਡ ਦੀ ਨਾਮੋਂ ਸ਼ਰੀਕਣੀ ਨੇ ਉਸੇ ਨੂੰ ਸੁਣਾਉਣ ਲਈ ਆਖਿਆ ਸੀ, "ਨੀ ਮੈਂ ਅੰਬ ਦਾ ਅਚਾਰ ਪਾਇਆ, ਡਾਢਾ ਸੋਹਣਾ ਪੀਲਾ-ਪੀਲਾ ਜਿਹਾ ਏ। ਮੈਂ ਸੋਚਿਆ, ਚਾਰ ਫੜਾ ਆਵਾਂ ਮਾਸਟਰ ਜੀ ਨੂੰ। ਵੇ ਦੇ ਆਵਾਂ। ਐਵੇਂ ਹੇਜ ਆ ਗਿਆ ਸੀ ਮੈਨੂੰ ਤੇ ਤੁਰ ਪਈ। ਪਰ ਫਟਿਆ ਹੋਇਆ ਅੱਗੋਂ ਮੈਨੂੰ ਕਹਿੰਦਾ ਏ, ਮੈਂ ਅਚਾਰ ਨਹੀਂ ਖਾਂਦਾ, ਮੈਨੂੰ ਨਹੀਂ ਪਸੰਦ। ਆਹੋ ਜੀ, ਅਚਾਰ ਕਾਹਨੂੰ ਖਾਵੇਂ, ਉਹ ਤਾਂ ਮਾਦੜ-ਧਮਾਦੜ ਖਾਂਦੇ ਨੇ। ਉਹ ਤਾਂ ਕੋਈ ਮਰਤਬਾਨ ਭੰਨੇਗਾ, ਮੁਰੱਬਾ ਖਾਏਗਾ।" ਗੱਲ ਭਾਵੇਂ ਖਾਣ ਵਾਲੇ ਮੁਰੱਬੇ ਦੀ ਸੀ, ਪਰ ਰਾਜ ਕੌਰ ਸਮਝ ਗਈ ਸੀ ਕਿ ਇਹ ਗੱਲ ਉਸਦੇ ਮੁਰੱਬਿਆਂ ਨੂੰ ਲਾ ਕੇ ਸੁਣਾਈ ਗਈ ਏ। ਲਹੂ ਦੇ ਘੁੱਟ ਵਾਂਗੂੰ ਪੀ ਗਈ ਸੀ ਇਹ ਗੱਲ ਨੂੰ, ਪਰ ਹਨੇਰੀ ਵਾਂਗੂੰ ਚੱਲੀ ਹੋਈ ਗੱਲ ਅੱਗੇ ਕੰਨਾਂ ਦਾ ਬੂਹਾ ਭੇੜਿਆਂ ਕੁਝ ਨਹੀਂ ਸੀ ਬਣਦਾ। ਇੱਕ ਦਿਨ ਉਸਨੂੰ ਉਹਦੇ ਹੀ ਸ਼ਰੀਕੇ ਦੀ ਭਾਬੀ ਮੂੰਹ ਪਾੜ ਕੇ ਆਖਣ ਲੱਗੀ, "ਕੀ ਹਾਲ ਏ ਕੁੜੀ ਦਾ, ਜੀਅ ਰਾਜ਼ੀ ਨਹੀਂ ਉਹਦਾ? ਕਹਿੰਦੀ ਸੀ ਹੱਡ-ਪੈਰ ਭੱਜਦੇ ਨੇ।" ਤੇ ਜਦੋਂ ਅੱਗੋਂ ਸਰਦਾਰਨੀ ਨੇ ਗੱਲ ਨਹੀਂ ਸੀ ਗੌਲੀ ਤਾਂ ਉਹ ਆਪੇ ਬੋਲ ਪਈ ਸੀ, "ਔ, ਸਕੂਲੇ ਗਈ ਹੋਣੀ ਏ, ਪਈ ਪਿੰਡ ਨੂੰ ਟਕੋਰ ਹੋ ਜਾਵੇਗੀ।" ਉਸ ਦਿਨ ਸਰਦਾਰਨੀ ਰਾਜ ਕੌਰ ਛੋਲਿਆਂ ਵਾਂਗੂੰ ਅਜਿਹਾ ਵੱਟ ਖਾ ਗਈ ਕਿ ਉਹ ਛੰਮ-ਛੰਮ ਰੋਂਦੀ ਮਲਕੀ ਨੂੰ ਵੇਖ ਕੇ ਵੀ ਉਹਦੇ ਮਨ ਦਾ ਦਾਣਾ ਗਲਣ ਵਿੱਚ ਨਹੀਂ ਸੀ ਆਇਆ ਤੇ ਉਹਦੇ ਹਾਮੀ ਭਰਨ 'ਤੇ ਮਲਕੀ ਦੇ ਪਿਓ ਨੇ ਜਿੱਥੇ ਚਾਹਿਆ ਸੀ ਉੱਥੇ ਮਲਕੀ ਦਾ ਸਾਕ ਪੱਕਾ ਕਰ ਦਿੱਤਾ ਤੇ ਉਸਨੂੰ ਤੋਰਨ ਦੀਆਂ ਤਿਆਰੀਆਂ ਸ਼ੁਰੂ ਹੋਈਆਂ। ਬੂਹੇ ਜੰਝ ਢੁੱਕਣ ਵਾਲੀ ਸੀ। ਗਣੇਤਰੀ ਦੇ ਦਿਨ ਸੀ, ਜਦੋਂ ਮਲਕੀ ਨੇ ਇੱਕ ਦਿਨ ਪਿੱਪਲ ਦੇ ਪੱਤੇ ਵਾਂਗ ਮਾਂ ਨੂੰ ਅੰਦਰ ਵੜ ਕੇ ਆਖਿਆ ਕਿ ਉਹਦੇ ਜੀਅ ਵਿੱਚ ਕਿਹੜਾ ਮਰਦ ਸੀ, ਉਹ ਮਾਸਟਰ ਸੀ। ਹੁਣ ਉਹਦੇ ਜੀਏ ਵਿੱਚ ਹੋਰ ਕੋਈ ਨਹੀਂ ਸੀ ਸਮਾਣਾ। ਪਰ ਰਾਜ ਕੌਰ ਨੇ ਉਹਦੇ ਸਿਰ ਉੱਤੇ ਹੱਥ ਫੇਰ ਕੇ ਆਪਣੀ ਇੱਜ਼ਤ ਦਾ ਵਾਸਤਾ ਇਸ ਤਰ੍ਹਾਂ ਪਾਇਆ ਸੀ ਕਿ ਜਿਵੇਂ ਮਲਕੀ ਨੇ ਬਲਦ ਦੇ ਸਿੰਗਾਂ ਵਾਂਗੂੰ ਧਰਤੀ ਸਿਰ ਉੱਤੇ ਚੁੱਕਣੀ ਹੋਵੇ ਤੇ ਜਿਹਦੇ ਥਾਉਂ ਹਿੱਲਣ ਨਾਲ ਸਾਰੀ ਧਰਤੀ ਹਿੱਲ ਜਾਣੀ ਹੋਵੇ। ਸੋ ਮਲਕੀ ਨੇ ਬਲਦ ਦੇ ਸਿੰਗਾਂ ਵਾਂਗੂੰ ਧਰਤੀ ਸਿਰ ਉੱਤੇ ਚੁੱਕ ਲਈ ਸੀ। ਘਰ ਦੀ ਇੱਜ਼ਤ ਬਣੀ ਰਹਿ ਗਈ ਸੀ।
ਉਹ ਅੱਖਾਂ ਨੂੜ ਕੇ ਡੋਲੀ ਵਿੱਚ ਬਹਿ ਗਈ ਸੀ ਤੇ ਸਾਰੇ ਸ਼ਰੀਕੇ ਨੂੰ ਦੰਦਲ ਪੈ ਗਈ ਸੀ। ਵੇਲਾ ਫੇਰ ਆਪਣੇ ਮੂੰਹ ਧਿਆਨ ਤੁਰਨ ਲੱਗ ਪਿਆ ਸੀ। ਇਹ ਗੱਲ ਵੱਖਰੀ ਸੀ ਕਿ ਮਲਕੀ ਗੋਹਿਆਂ ਵਾਂਗ ਧੁਖਦੀ ਰਹੀ ਤੇ ਉਹਦਾ ਧੂੰਆਂ ਉਸਦੇ ਮਾਪਿਆਂ ਦੇ ਬੂਹੇ ਵੀ ਅੱਪੜਦਾ, ਉਸਦੀ ਮਾਂ ਦੀਆਂ ਅੱਖਾਂ ਨੂੰ ਵੀ ਲੱਗਦਾ ਰਿਹਾ। ਪਰ ਹਾਰੇ ਦੀ ਅੱਗ ਉੱਤੇ ਦਾਲ ਰਿੱਝਦੀ ਰਹੀ, ਦੁੱਧ ਕੜ੍ਹਦਾ ਰਿਹਾ, ਪੁੱਤ-ਧੀਆਂ ਜੰਮਦੇ ਰਹੇ। ਪਰ ਫੇਰ ਪੰਝੀਆਂ ਵਰ੍ਹਿਆਂ ਪਿੱਛੋਂ ਚੰਗੇ-ਭਲੇ ਤੁਰਦੇ ਵੇਲੇ ਨੇ ਅਜਿਹੀ ਭੁਆਟਣੀ ਖਾ ਲਈ ਸੀ ਕਿ ਮਲਕੀ ਦੇ ਸਹੁਰੇ ਵੀ ਤੇ ਮਲਕੀ ਦੇ ਪੇਕੇ ਵੀ ਛਵੀਆਂ ਲਿਸ਼ਕ ਪਈਆਂ। ਮਲਕੀ ਦੀ ਪਲੇਠੀ ਧੀ ਸਾਹਿਬ ਕੌਰ, ਜਿਸ ਨੂੰ ਸਾਰੇ ਪਿਆਰ ਨਾਲ ਸਾਹਿਬਾਂ ਆਖਦੇ ਸੀ ਤੇ ਜੋ ਪਿਛਲੇ ਛੇਆਂ ਵਰ੍ਹਿਆਂ ਤੋਂ ਸ਼ਹਿਰ ਵਿੱਚ ਪੜ੍ਹਦੀ ਸੀ, ਜਦੋਂ ਪੜ੍ਹ ਕੇ ਘਰ ਆਈ ਤਾਂ ਆਉਂਦੀ ਨੇ ਮਾਂ-ਪਿਓ ਨੂੰ ਆਖ ਦਿੱਤਾ ਕਿ ਉਹ ਆਪਣੀ ਮਰਜ਼ੀ ਦੇ ਮਰਦ ਨਾਲ ਵਿਆਹ ਕਰਵਾਵੇਗੀ, ਹੋਰ ਕਿਤੇ ਵਿਆਹ ਨਹੀਂ ਕਰਵਾਵੇਗੀ। ਤੇ ਪਤਾ ਲੱਗਾ ਕਿ ਉਹ ਉਸਦੀ ਮਰਜ਼ੀ ਦਾ ਮਰਦ ਮਜ਼੍ਹਬੀਆਂ ਦਾ ਇੱਕ ਲੜਕਾ ਸੀ, ਜੋ ਉਹਦੇ ਨਾਲ ਹੀ ਉਹਦੇ ਕਾਲਜ ਵਿੱਚ ਪੜ੍ਹਦਾ ਸੀ। ਹੁਣ ਅਗਲੀ ਪੜ੍ਹਾਈ ਵਾਸਤੇ ਪਤਾ ਨਹੀਂ ਕਿਹੜੇ ਦੇਸ਼ ਚੱਲਿਆ ਸੀ। ਸਾਹਿਬਾਂ ਦੇ ਭਰਾ ਛੋਟੇ ਸਨ, ਪਰ ਪਿਓ ਤੇ ਚਾਚੇ ਅਜੇ ਵੀ ਲੋਹੇ ਦੀਆਂ ਲੱਠਾਂ ਵਰਗੇ ਸਨ ਤੇ ਉੱਧਰੋਂ ਸਾਹਿਬਾਂ ਦੇ ਮਾਮੇ ਪੈਰਾਂ ਦੀ ਅੱਡੀ ਨਾਲ ਧਰਤੀ ਪਾੜਦੇ ਸਨ। ਸੋ ਇੱਕ ਕਹਿਰ ਝੁੱਲ ਪਿਆ। ਘਰ ਦੀ ਧੀ ਆਪਣੇ ਹੱਥੀਂ ਮਾਰਨੀ ਨਹੀਂ ਸੀ ਹੁੰਦੀ, ਪਰ ਮਜ਼੍ਹਬੀਆਂ ਦਾ ਮੁੰਡਾ ਮੁਕਾਇਆ ਜਾ ਸਕਦਾ ਸੀ। ਸੋ ਬਾਣੂ ਬੱਝਣ ਲੱਗੇ। ਕੁੜੀ ਨੂੰ ਅੰਦਰ ਬਹਿ ਕੇ ਸਮਝਾਇਆ, ਪਰ ਉਹ ਬਿਜਲੀ ਦੀ ਨੰਗੀ ਤਾਰ ਵਾਂਗੂੰ ਕਿਸੇ ਦਾ ਹੱਥ ਨਹੀਂ ਸੀ ਲੱਗਣ ਦਿੰਦੀ। ਉਹਨੇ ਦੂਜਾ ਭੇਤ ਵੀ ਪਾ ਲਿਆ ਸੀ। ਚਮਕ ਕੇ ਬੋਲੀ, "ਜੇ ਉਸ ਬੰਦੇ ਦਾ ਵਾਲ ਵੀ ਵਿੰਗਾ ਹੋਇਆ ਤਾਂ ਉਹ ਆਪ ਕਚਹਿਰੀ ਵਿੱਚ ਜਾ ਕੇ ਅਗਵਾਹੀ ਦਵੇਗੀ।" ਮਲਕੀ ਧੀ ਅੱਗੇ ਹੱਥ ਬੰਨ੍ਹਦੀ ਰਹੀ ਕਿ ਨਾ ਧੀਏ, ਏਦਾਂ ਨਾ ਕਰ, ਪਰ ਸਾਹਿਬਾਂ ਉੱਤੇ ਇਹ ਜਾਦੂ ਵੀ ਨਹੀਂ ਸੀ ਚੱਲਦਾ। ਸਾਹਿਬਾਂ ਦੇ ਪਿਓ ਨੂੰ ਵੀ ਜਾਪਿਆ ਕਿ ਉਹ ਸਾਰੇ ਹਵਾ ਨੂੰ ਤਲਵਾਰਾਂ ਮਾਰਦੇ ਪਏ ਨੇ। ਸੋ ਹਾਰ ਕੇ ਉਸਨੇ ਸਰਦਾਰਨੀ ਮੁਰੱਬਿਆਂ ਵਾਲੀ ਨੂੰ ਵਾਸਤਾ ਲਿਖ ਕੇ ਭੇਜਿਆ ਕਿ ਉਹ ਜਿਵੇਂ ਜਾਣੇ, ਇੱਥੇ ਆਵੇ ਤੇ ਕੁੜੀ ਨੂੰ ਸਮਝਾਵੇ। ਇਹ ਜੱਟਾਂ ਦੀ ਧੀ ਜੇ ਮਜ਼੍ਹਬੀਆਂ ਦੇ ਜਾ ਵੱਸੀ ਤਾਂ ਆਖ਼ਰ ਇਹ ਉਸੇ ਦੇ ਨਾਂ ਨੂੰ ਲੀਕ ਲੱਗਣੀ ਹੈ।
ਸਰਦਾਰਨੀ ਰਾਜ ਕੌਰ ਸਣੇ ਪੁੱਤਰਾਂ ਦੇ ਆਈ। ਆਪ ਪਾਲਕੀ ਵਿੱਚ, ਪੁੱਤ ਘੋੜਿਆਂ ਉੱਤੇ ਚੜ੍ਹੇ, ਪੀੜੇ ਹੋਏ ਤੇ ਅਜੇ ਪਰ੍ਹਾਂ ਪੱਕੇ ਰਾਹ ਉੱਤੇ ਸੁੰਮਾਂ ਤੇ ਚਿੰਗਾੜੀਆਂ ਲਿਸ਼ਕਦੇ ਪਏ ਸਨ ਕਿ ਸਾਹਿਬਾਂ ਦੇ ਪਿਓ ਦੀਆਂ ਅੱਖਾਂ ਲਿਸ਼ਕ ਉੱਠੀਆਂ। ਉਸ ਨੂੰ ਧਰਵਾਸ ਬੱਝ ਗਿਆ ਕਿ ਹਵਾ ਦੇ ਘੋੜੇ ਚੜ੍ਹੀ ਹੋਈ ਕੁੜੀ ਨੂੰ ਹੁਣ ਮੁਰੱਬਿਆਂ ਵਾਲੀ ਲਗਾਮਾਂ ਪਾ ਲਵੇਗੀ। ਰਾਜ ਕੌਰ ਆਈ। ਉਹ ਅਜੇ ਤੱਕ ਭਾਵੇਂ ਇਕਹਿਰੇ ਪਿੰਡ ਦੀ ਸੀ, ਪਰ ਵਿਹੜੇ ਵਿੱਚ ਬੌਹੜ ਵਾਂਗੂੰ ਬੈਠੀ ਤੇ ਉਹਨੇ ਕੁੜੀ ਨੂੰ ਆਪਣੇ ਗੋਡੇ-ਮੋਢੇ ਬਿਠਾ ਲਿਆ। ਮਲਕੀ ਨੂੰ ਯਕੀਨ ਹੋ ਗਿਆ ਕਿ ਹੁਣੇ ਉਹਦੀ ਮਾਂ ਕੁੜੀ ਦੇ ਸਿਰ ਉੱਤੇ ਹੱਥ ਰੱਖ ਕੇ ਕੁਝ ਅਜਿਹਾ ਆਖੇਗੀ ਕਿ ਕੁੜੀ ਚੁੱਪ ਕਰਕੇ ਬਲਦ ਦੇ ਸਿੰਗਾਂ ਵਾਂਗੂੰ ਧਰਤੀ ਨੂੰ ਸਿਰ ਉੱਤੇ ਚੁੱਕ ਲਵੇਗੀ ਤੇ ਮੰਨ ਜਾਵੇਗੀ। ਕੋਲ ਵਿਹੜੇ ਵਿੱਚ ਮੰਜੀਆਂ ਉੱਤੇ ਸਾਹਿਬਾਂ ਦੇ ਪਿਓ, ਭਰਾ ਵੀ ਸਨ ਤੇ ਮਾਮੇ ਵੀ ਬੈਠੇ ਹੋਏ ਸੀ। ਕੁੜੀ ਆਪਣੀ ਨਾਨੀ ਦੇ ਗੋਡੇ ਕੋਲ ਬੈਠੀ ਮਨ ਦੀ ਦੱਸ ਰਹੀ ਸੀ ਕਿ ਮੈਂ ਵਿਆਹ ਉੱਥੇ ਹੀ ਕਰਵਾਉਣਾ ਏ। ਰਾਜ ਕੌਰ ਠੁਰ੍ਹਮੇ ਨਾਲ ਕਿੰਨਾ ਚਿਰ ਸੁਣਦੀ ਰਹੀ। ਹੁੰਗਾਰਾ ਜਿਹਾ ਵੀ ਭਰਨ ਦੀ ਲੋੜ ਨਹੀਂ ਸੀ, ਸਿਰਫ਼ ਕਦੇ ਨੀਝ ਲਾ ਕੇ ਉਸਦੇ ਮੂੰਹ ਵੱਲ ਵੇਖ ਕੇ ਛੱਡ ਦਿੰਦੀ। ਬਾਕੀ ਦੇ ਸਾਰੇ ਸਿਰਫ਼ ਰਾਜ ਕੌਰ ਦੇ ਮੂੰਹ ਵੱਲ ਵੇਖ ਰਹੇ ਸੀ ਤੇ ਫੇਰ ਕੁੜੀ ਦੇ ਸਿਰ ਉੱਤੇ ਹੱਥ ਰੱਖ ਕੇ ਕਹਿਣ ਲੱਗੀ, "ਸੁਣ ਕੁੜੀਏ, ਜੇ ਮਨ ਪੱਕਾ ਈ ਏ ਤਾਂ ਮਨ ਦੀ ਕਰ ਲੈ, ਨਹੀਂ ਤਾਂ ਸਾਰੀ ਉਮਰ ਅੰਦਰ ਵੜ ਕੇ ਗੋਹਿਆਂ ਦੀ ਅੱਗ ਵਾਂਗੂੰ ਧੁਖਦੀ ਰਹੇਂਗੀ।" "ਮਾਂ!" ਮਲਕੀ ਦੇ ਮੂੰਹੋਂ ਕੰਬ ਕੇ ਨਿਕਲਿਆ ਤੇ ਉਹ ਸਰ੍ਹੋਂ ਦੀ ਗੰਦਲ ਵਾਂਗ ਪੀਲੀ ਹੁੰਦੀ ਪਹਿਲੋਂ ਸਾਹਿਬਾਂ ਦੇ ਪਿਓ ਵੱਲ ਤੱਕੀ, ਫੇਰ ਉਸਦੇ ਮਾਮਿਆਂ ਵੱਲ। "ਨੀ ਤੂੰ ਇਹਨਾਂ ਦਾ ਫ਼ਿਕਰ ਨਾ ਕਰ।" ਰਾਜ ਕੌਰ ਲਿਸ਼ਕ ਕੇ ਬੋਲੀ, "ਮੈਂ ਜੋ ਕਹਿੰਦੀ ਪਈ ਆਂ, ਮੈਂ ਇਹ ਮੇਰੇ ਜੰਮੇ ਹੋਏ ਤੇ ਮੇਰੇ ਸੜੇ ਹੋਏ ਮੇਰੇ ਅੱਗੇ ਬੋਲ ਸਕਦੇ ਨੇ?" ਤੇ ਉਹ ਸਾਹਿਬਾਂ ਨੂੰ ਬਾਹੋਂ ਫੜ ਕੇ ਉਠਾਂਦੀ ਹੋਈ ਕਹਿਣ ਲੱਗੀ, "ਉੱਠ, ਆਪਣੇ ਕੁਝ ਲੱਗਦੇ ਨੂੰ ਖ਼ਬਰ ਕਰ ਦੇ ਕਿ ਜੰਝ ਬੰਨ੍ਹ ਲੈ ਆਵੇ, ਮੈਂ ਹੱਥੀਂ ਤੇਰਾ ਕਾਰਜ ਕਰ ਜਾਵਾਂਗੀ।" ਤੇ ਫੇਰ ਕੰਧਾਂ ਤੋਂ ਪਾਰ ਤੱਕਦੀ ਆਖਣ ਲੱਗੀ, "ਲੋਕਾਂ ਦਾ ਕੀ ਏ, ਚਾਰ ਦਿਨ ਬੋਲ-ਬਾਲ ਕੇ ਆਪੇ ਹੀ ਕੰਡਿਆਂ ਦੀ ਅੱਗ ਵਾਂਗੂੰ ਬੁਝ ਜਾਣਗੇ। ਤੇਰਾ ਵੇਲਾ ਭੁਆਟਣੀ ਖਾਂਦਾ ਮੁਰੱਬਿਆਂ ਵਾਲੀ ਦੇ ਮੂੰਹ ਵੱਲ ਤੱਕਣ ਲੱਗ ਪਿਆ ਕਿ ਇਹ ਕੀ ਬੋਲ ਰਹੀ ਹੈ।
ਸੋ ਦੋਸਤੋ, ਇਹ ਸੀ ਇੱਕ ਨਿੱਕੀ ਜਿਹੀ ਕਹਾਣੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ ਤੇ ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ। ਤੇ ਜਿਸ ਨੇ ਵੀ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਜਲਦੀ ਜਾ ਕੇ ਸਬਸਕ੍ਰਾਈਬ ਕਰ ਦਵੋ, ਤਾਂ ਜੋ ਤੁਹਾਨੂੰ ਹੋਰ ਕਹਾਣੀਆਂ ਵੀ ਸਾਡੀਆਂ ਸੁਣਨ ਦੇ ਲਈ ਮਿਲ ਸਕਣ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।